Faridkot khabarnam ਤੇ ਸਭ ਦਾ ਸਵਾਗਤ ਹੈ। ਇੱਕ ਵਾਰ ਫੇਰ ਦਿੱਲੀ ਵੱਲ ਨੂੰ ਕਿਸਾਨਾਂ ਦੇ ਟਰੈਕਟਰ ਕੂਚ ਕਰ ਰਹੇ ਨੇ, ਕਿਉਂਕਿ ਪਿਛਲੇ ਦਿਨੀ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਐਲਾਨ ਕੀਤਾ ਗਿਆ ਸੀ, ਜੋ ਪਿਛਲੇ ਸਮੇਂ 13 ਮਹੀਨੇ ਦਿੱਲੀ ਦੀਆਂ ਬਰੂਹਾਂ ਤੇ ਸੰਘਰਸ਼ ਚੱਲਿਆ ਸੀ, ਉਸ ਦੌਰਾਨ ਕੁਝ ਮੰਗਾਂ ਰਹਿੰਦੀਆਂ ਸਨ ਜਿਨ੍ਹਾਂ ਨੂੰ ਕੇਂਦਰ ਸਰਕਾਰ ਵੱਲੋਂ ਨਹੀਂ ਮੰਨਿਆ ਗਿਆ। ਉਸ ਨੂੰ ਲੈ ਕੇ ਦਿੱਲੀ 13 ਫਰਵਰੀ ਨੂੰ ਜਾਣ ਦਾ ਐਲਾਨ ਕੀਤਾ ਗਿਆ ਸੀ। ਪਿਛਲੇ ਦਿਨਾਂ ਤੋਂ ਪੂਰੀਆਂ ਤਿਆਰੀਆਂ ਸਨ ਅਤੇ ਹੁਣ ਲਗਾਤਾਰ ਜਿਹੜਾ ਹੈਗਾ ਕਿਸਾਨਾਂ ਵੱਲੋਂ ਕੂਚ ਕਰਨਾ ਦਿੱਲੀ ਵੱਲ ਸ਼ੁਰੂ ਕਰ ਦਿੱਤਾ ਗਿਆ ਹੈ। ਜੇ ਦੂਜੇ ਪਾਸੇ ਵੱਖ-ਵੱਖ ਬਾਰਡਰਾਂ ਦੇ ਉੱਪਰ ਵੀ ਪੂਰੇ ਸਖਤ ਪ੍ਰਬੰਧ ਕੀਤੇ ਗਏ ਨੇ ਤਾਂ ਜੋ ਕਿਸਾਨ ਦਿੱਲੀ ਵੱਲ ਨਾ ਪਹੁੰਚਣ। ਫਰੀਦਕੋਟ ਤੋਂ ਵੀ ਪਹਿਲਾ ਜੱਥਾ ਦਿੱਲੀ ਵੱਲ ਨੂੰ ਰਵਾਨਾ ਹੋਇਆ। ਇਹ ਤੁਸੀਂ ਦੇਖੋ ਮੌਕੇ ਦੀਆਂ ਤਸਵੀਰਾਂ ਅਤੇ ਨਾਲ ਕਿਸਾਨਾਂ ਦੇ ਹੌਸਲੇ, ਕਿਉਂਕਿ ਇਸ ਵਾਰ ਫੇਰ ਜਿਵੇਂ ਕਿ ਪਹਿਲਾਂ 13 ਮਹੀਨੇ ਬਾਰਡਰ ਦੇ ਉੱਪਰ ਡਟੇ ਸਨ, ਉਸੇ ਤਰ੍ਹਾਂ ਹੀ ਹੁਣ ਫੇਰ ਦੁਬਾਰਾ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਦਿੱਲੀ ਵੱਲ ਨੂੰ ਕੂਚ ਕੀਤਾ ਜਾ ਰਿਹਾ ਹੈਗਾ ਅਤੇ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਸਾਰਾ ਸਮਾਨ ਤਿਆਰ ਹੈ, ਜਦੋਂ ਤੱਕ ਹੁਣ ਮੰਗਾਂ ਨਹੀਂ ਮੰਨਣਗੇ ਉਦੋਂ ਤੱਕ ਉਹ ਆਪਣਾ ਸੰਘਰਸ਼ ਚਲਾਉਣਗੇ। ਦੂਜੇ ਪਾਸੇ ਉਹਨਾਂ ਦਾ ਕਹਿਣਾ ਇਹ ਸੀ ਕਿ ਸਰਕਾਰ ਚਾਹੇ ਜਿੰਨੇ ਰਸਤੇ ਰੋਕ ਲਵੇ, ਉਹ ਦਿੱਲੀ ਜਾਣਗੇ ਅਤੇ ਹਰ ਹਾਲਤ ਵਿੱਚ ਜਾਣਗੇ। ਤੁਸੀਂ ਵੀ ਵੇਖੋ ਉਹ ਸਾਰੀਆਂ ਤਸਵੀਰਾਂ ਅਤੇ ਨਾਲ ਕੀ ਕਿਹਾ ਵੱਖ-ਵੱਖ ਆਗੂਆਂ ਨੇ।
ਅੱਜ ਅਸੀਂ ਜਿਹੜਾ 2 ਸਾਲ ਪਹਿਲਾਂ ਮੋਦੀ ਨੇ ਵਾਅਦੇ ਕੀਤੇ ਸੀ, ਸਾਡੀਆਂ ਮੰਗਾਂ ਮੰਨੀਆਂ ਸੀਗੀਆਂ, ਉਹ ਉਹਨਾਂ ਤੋਂ ਮੁੱਕਰ ਗਿਆ। ਤਾਂ ਅਸੀਂ ਭਾਰਤੀ ਕਿਸਾਨ ਸਿੱਧਾ Sidhupur ਅਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਅੱਜ ਅਸੀਂ ਦਿੱਲੀ ਵੱਲ ਨੂੰ ਕੂਚ ਕਰ ਰਹੇ ਹਾਂ। ਇਹ ਜ਼ਿਲ੍ਹੇ ਫਰੀਦਕੋਟ ਦੇ ਤਿੰਨ ਬਲਾਕ ਦੀਆਂ ਟਰਾਲੀਆਂ, ਜਿਨ੍ਹਾਂ ਚੋਂ ਇੱਕ ਬਲਾਕ ਦੀਆਂ ਆਈਆਂ, ਦੋ ਦੋ ਬਲਾਕਾਂ ਦੀਆਂ ਅੱਜ ਪਿੱਛੇ ਆ ਰਹੀਆਂ। ਤਾਂ ਅਸੀਂ ਆਪਦੀਆਂ ਮੰਗਾਂ ਨੂੰ ਮਨਵਾਉਣ ਵਾਸਤੇ, ਮੋਦੀ ਨੂੰ ਉਹ ਅੱਗੇ ਵਾਂਗੂ ਹੀ ਝੁਕਵਾਉਣ ਵਾਸਤੇ ਦਿੱਲੀ ਨੂੰ ਚੱਲੇ ਹਾਂ।
ਕਿੰਨੇ ਕੁ ਦਿਨਾਂ ਦਾ ਰਾਸ਼ਨ ਤੇ ਕਿੰਨੀ ਕੁ ਤਿਆਰੀ ਹੈ?
ਹਾਂਜੀ, ਇਹ ਤੁਸੀਂ ਵੇਖ ਹੀ ਸਕਦੇ ਹੋ, ਸਾਡੇ ਹਰੇਕ ਟਰਾਲੀ ਵਿੱਚ ਦੋ ਦੋ ਤਿੰਨ ਤਿੰਨ ਗੱਟੇ ਆਟੇ ਦੇ ਆ, ਸਿਲੰਡਰ ਹੈ, ਲੱਕੜਾਂ ਹੈ, ਹਰ ਲੂਣ ਮਿਰਚ ਮਸਾਲਾ ਜੋ ਰਸੋਈ ਦਾ ਸਮਾਨ ਘਰੇ ਚਾਹੀਦਾ ਹੁੰਦਾ ਆਪਾਂ ਨੂੰ ਖਾਣ ਵਾਸਤੇ, ਉਹ ਸਾਰਾ ਸਾਡੇ ਕੋਲ ਹੈ।
ਕਿੰਨੇ ਟਾਈਮ ਤੱਕ, ਮੰਨ ਲਓ ਜੇ ਨਹੀਂ ਰੁਕਦਾ, ਕਿੰਨਾ ਕੁ ਚਿਰ ਤੱਕ ਦਾ ਰਾਸ਼ਨ ਕਿੰਨਾ ਕੁ ਲੈ ਕੇ ਚੱਲੇ ਤੁਸੀਂ?
ਦੇਖੋ ਜੀ, ਰਾਸ਼ਨ ਸਾਡੇ ਕੋਲ 2 ਤੋਂ 3-3 ਮਹੀਨਾ ਰਾਸ਼ਨ ਹੈਗਾ ਜੀ। ਜਿਹੜੇ ਖੰਡ ਚਾਹ ਤੇ ਜਿੱਥੋਂ ਮਰਜ਼ੀ ਮੁੱਲ ਲਈਏ, ਆਟਾ ਸਾਡੇ ਕੋਲ ਵਾਧੂ ਹੈ। ਉਸ ਤੋਂ ਅੱਗੇ ਫੇਰ ਕਿਹੜਾ ਵੀ ਆਪਾਂ ਅੱਗੇ ਵੀ ਜਦੋਂ ਮੋਰਚਾ ਲੜਿਆ ਉਦੋਂ ਵੀ ਆਉਣ ਜਾਣ ਬਣਿਆ ਰਿਹਾ ਗੱਡੀਆਂ ਦੇ ਉੱਤੇ ਆਟਾ ਜਾਂ ਉੱਥੇ ਲੰਗਰ ਵੀ ਚੱਲ ਜਾਂਦੇ ਹੁੰਦੇ ਆ, ਉਹ ਅਸੀਂ ਦੁਬਾਰੇ ਵੀ ਇੱਥੋਂ ਜਾ ਸਕਦਾ, ਕੋਈ ਏਡੀ ਵੱਡੀ ਗੱਲ ਨਹੀਂ।
ਤਾਂ ਅੱਗੋਂ ਹਰਿਆਣਾ ਸਰਕਾਰ ਨੇ ਪੱਕੀ ਬੈਰੀਕੇਡਿੰਗ ਸ਼ੰਭੂ ਬਾਰਡਰ ਤੇ ਕੀਤੀ ਹੋਈ ਆ, ਉਹ ਚੀਜ਼ ਨੂੰ ਕਿਵੇਂ ਵੇਖਦੇ ਹੋ?
ਦੇਖੋ ਜੀ, ਲੋਕਾਂ ਦੇ ਹਜੂਮ ਅੱਗੇ ਕੁਛ ਨਹੀਂ ਖੜਦਾ। ਪਿਛਲੀ ਵਾਰ ਵੀ ਕਿੱਡੇ ਕਿੱਡੇ ਉਹਨਾਂ ਨੇ ਡੂੰਘੇ ਟੋਏ ਪੱਟੇ ਸੀ, ਕਿੱਡੇ ਕਿੱਡੇ ਬੈਰੀਕੇਡ ਪੱਥਰ ਲਾਏ ਸੀਗੇ, ਤਾਂ ਉਹ ਕਿਸਾਨਾਂ ਨੇ, ਹਰਿਆਣੇ ਦੇ ਕਿਸਾਨਾਂ ਨੇ, ਨਾਲੇ ਉਹ ਤੋਂ ਬਹੁਤ ਘੱਟ ਸੀਗੇ, ਐਤਕੀ ਤਾਂ ਸਾਰਾ ਹਰਿਆਣਾ ਵੀ ਨਾਲ ਹੈ। ਤਾਂ ਉਹ ਇਹ ਸਾਡੇ ਅੱਗੇ, ਲੋਕਾਂ ਦੇ ਅੱਗੇ, ਜਨਤਾ ਦੇ ਅੱਗੇ, ਏਕੇ ਦੇ ਅੱਗੇ ਕੋਈ ਬੈਰੀਕੇਡ ਨਹੀਂ ਖੜਦੇ, ਕੁਛ ਨਹੀਂ ਖੜਦੇ ਜੀ।
ਰਾਜਨੀਤਿਕ ਸੰਯੁਕਤ ਕਿਸਾਨ ਮੋਰਚਾ ਜਿਹੜਾ ਹੈਗਾ, ਉਹਦੇ ਵੱਲੋਂ ਥੋੜਾ ਜਿਹੜਾ ਹੈਗਾ ਵਿਰੋਧ ਵੀ ਨਹੀਂ ਕੀਤਾ ਜਾ ਰਿਹਾ, ਸਹਿਯੋਗ ਵੀ ਨਹੀਂ ਕੀਤਾ ਜਾ ਰਿਹਾ, ਉਸ ਚੀਜ਼ ਨੂੰ ਕਿਵੇਂ ਵੇਖਦੇ ਹੋ? ਉਸਦਾ ਤੁਹਾਨੂੰ ਲਾਭ ਮਿਲੂਗਾ ਜਾਂ ਨੁਕਸਾਨ ਹੋਊਗਾ?
ਨਹੀਂ, ਉਹ ਤਾਂ ਉਹਨਾਂ ਦਾ ਹੀ ਜੋ ਉਹਨਾਂ ਨੇ ਮਤਲਬ ਕਰਨਾ, ਇਹਨਾਂ ਨੇ ਆਉਣਾ ਮਗਰ ਨਹੀਂ ਆਉਣਾ, ਉਹ ਤਾਂ ਉਹਨਾਂ ਦੀ ਮਰਜ਼ੀ ਹੈ। ਪਰ ਇਸ ਵਕਤ ਉਹਨਾਂ ਦਾ ਇਹ ਹੈ ਵੀ ਨਹੀਂ, ਇਹ ਤਾਂ ਸਾਨੂੰ ਕਹਿ ਰਹੇ ਗਲਤ ਜਾ ਰਹੇ ਹੈ।
ਤਾਂ ਤੁਸੀਂ ਬਸ ਪੂਰਾ ਠਾਣ ਕੇ ਚੱਲੇ ਹੋ?
ਹਾਂਜੀ, ਅਸੀਂ ਆਪਦਾ ਪੂਰਾ ਠਾਣ ਕੇ ਚੱਲੇ ਹਾਂ ਕਿ ਪਿਛਲੇ ਪਹਿਲਾਂ ਦੀ 2 ਸਾਲ ਪਹਿਲਾਂ ਦੀ ਤਰ੍ਹਾਂ ਅਸੀਂ ਇਹ ਜਾ ਕੇ ਉੱਥੇ ਮੋਰਚਾ ਲਾਵਾਂਗੇ।
ਤੁਹਾਡਾ ਕੀ ਨਾਮ ਹੈ?
ਸੁਖਜੀਤ ਸਿੰਘ ਜੀ।
ਸੁਖਜੀਤ ਜੀ, ਕੀ ਕਹਿਣਾ ਹੈਗਾ, ਕਿੱਦਾਂ ਦੀ ਤਿਆਰੀ ਹੈ, ਕੀ ਕਹਿਣਾ?
ਤਿਆਰੀ ਪੂਰੀ ਫੁੱਲ ਹੈ ਜੀ ਸਾਡੀ, ਸਾਡੇ ਵੱਲੋਂ ਆਪਦਾ ਰਾਸ਼ਨ ਪਾਣੀ ਸਾਰਾ, ਹਰ ਤਰ੍ਹਾਂ ਦੀ ਫੁੱਲ ਤਿਆਰੀ ਹੈ।
ਤੇ ਜੇ ਰਸਤੇ 'ਚ ਬੈਰੀਕੇਡਿੰਗ ਹੋਈ ਵੀ ਹੈ ਕਿਵੇਂ ਵੇਖਦੇ ਹੋ ਵੀ ਜਾ ਪਾਓਗੇ ਦਿੱਲੀ ਕਿ ਨਹੀਂ?
ਜੀ। ਬਿਲਕੁਲ ਜੀ, 100% ਜਾਵਾਂਗੇ। ਸਰਕਾਰ ਆਪਦਾ ਕੰਮ ਕਰਦੀ ਹੈ, ਕਿਸਾਨਾਂ ਨੇ ਆਪਦਾ ਕਰਨਾ ਹੈ ਜੀ। ਸਰਕਾਰਾਂ ਹਮੇਸ਼ਾ ਹੀ ਕਰਦੀਆਂ ਹੀ ਹੁੰਦੀਆਂ, ਰਸਤੇ 'ਚ ਰੋਕਾਂ ਵੀ ਲੱਗਣਗੀਆਂ, ਸਾਰਾ ਕੁਝ ਹੋਊਗਾ, ਤੇ ਸੰਗਤਾਂ ਅੱਗੇ ਕੀ ਅੜਦਾ ਹੈ ਜੀ। ਕਿਸਾਨ ਆਪਦੇ ਤਿਆਰ ਬਰ ਤਿਆਰ ਆ, ਹਰ ਤਰ੍ਹਾਂ ਦੀ ਸਾਡੀ ਫੁੱਲ ਤਿਆਰੀ ਹੈ। 100% ਜਾਵਾਂਗੇ, ਜਿਵੇਂ ਮਰਜ਼ੀ ਵੀ ਜਾਈਏ ਪਹੁੰਚਾਂਗੇ।
ਕੋਟ ਤੋਂ ਅੱਜ ਲਗਭਗ 100 ਟਰਾਲੀ ਜਾ ਰਹੀ ਹੈ। ਕੁਛ ਅੱਗੇ ਜੀਦੇ ਟੋਲ ਪਲਾਜ਼ੇ ਤੇ ਸਾਡੇ ਤਿੰਨ ਬਲਾਕ ਖੜੇ ਆ। ਦੋ ਬਲਾਕ ਇੱਥੋਂ ਹੁਣ ਤੁਰ ਪਏ ਆ, ਇੱਕ ਬਲਾਕ ਕੋਟਕਪੂਰਾ ਅੱਗੇ ਖੜਾ, ਉਹਨਾਂ ਨੂੰ ਅਸੀਂ ਉੱਥੋਂ ਨਾਲ ਲੈ ਲਾਂਗੇ। ਤਿਆਰੀਆਂ ਸਾਡੀਆਂ ਪੂਰੀਆਂ, ਰਾਸ਼ਨ ਪਾਣੀ ਅਸੀਂ ਲੈ ਕੇ ਚੱਲੇ ਆ। ਜਿੰਨਾ ਚਿਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਓਨਾ ਚਿਰ ਵਾਪਸ ਨਹੀਂ।
ਕਿਹੜੀਆਂ ਕਿਹੜੀਆਂ ਮੁੱਖ ਮੁੱਖ ਮੰਗਾਂ ਨੇ ਜਿਹੜੀਆਂ ਨੂੰ ਲੈ ਕੇ ਸੰਘਰਸ਼ ਜਿਹੜਾ ਦੁਬਾਰਾ ਸ਼ੁਰੂ ਕਰਨਾ?
ਐਮਐਸਪੀ ਗਰੰਟੀ ਕਾਨੂੰਨ, ਕਿਸਾਨਾਂ ਤੇ ਹੋਏ ਜਿਹੜੇ ਪੁਰਾਣੇ ਪਰਚੇ ਉਹ ਰੱਦ ਕਰਾਉਣੇ, ਕਿਸਾਨਾਂ ਤੋਂ ਮਜ਼ਦੂਰਾਂ ਦਾ ਕਰਜ਼ਾ ਮੁਕਤ ਕਰਾਉਣਾ, ਹੋਰ ਵੀ ਜਿਹੜੀਆਂ ਜਿਵੇਂ ਬਿਜਲੀ ਸੋਧ ਬਿੱਲ ਵਾਪਸ ਕਰਾਉਣੇ, ਇਹ ਸਾਰੀਆਂ ਮੰਗਾਂ ਨੂੰ ਲੈ ਕੇ ਅਸੀਂ ਚੱਲੇ।
ਤਾਂ ਅੱਗੇ ਰੋਕਾਂ ਬੜੀਆਂ ਲਾਈਆਂ ਗਈਆਂ ਨੇ, ਇਸ ਵਾਰ ਕਹਿੰਦੇ ਜਾਣ ਹੀ ਨਹੀਂ ਦੇਣਾ।
ਉਹ ਰੋਕਾਂ ਤਾਂ ਪਿਛਲੀ ਵਾਰ ਵੀ ਬਹੁਤ ਲੱਗੀਆਂ ਸੀ, ਵੇਖੀ ਜਾਊ, ਰੋਕਾਂ ਦੇ ਕੋਲੇ ਪਹੁੰਚਦੇ ਫਿਰ ਵੇਹਨੇ ਕੀ ਬਣਦਾ ਜੀ।
ਇਸ ਵਾਰ ਅੱਧੀਆਂ ਜਥੇਬੰਦੀਆਂ ਜਾ ਰਹੀਆਂ ਪਿਛਲੀ ਵਾਰ ਨਾਲੋਂ, ਮਤਲਬ ਕਿਉਂਕਿ ਤੁਹਾਡੇ ਨਾਲ ਰਾਜਨੀਤਿਕ ਜਥੇਬੰਦੀ ਜਿਹੜਾ ਹੈਗਾ ਕਿਸਾਨ ਮੋਰਚਾ, ਉਹ ਕਹਿੰਦਾ ਹੈ ਕਿ ਅਸੀਂ ਇਹਨਾਂ ਦੇ ਨਾਲ ਨਹੀਂ ਹੈਗੇ, ਪਰ ਵਿਰੋਧ ਵੀ ਨਹੀਂ ਕਰਦੇ।
ਵੇਖੋ, ਉਹ ਤਾਂ ਉਹਨਾਂ ਦੀ ਮਜਬੂਰੀ ਹੈ, ਕਿਉਂ ਨਹੀਂ ਜਾ ਰਹੇ। ਅਸੀਂ ਜਿੰਨੀ ਸਾਡੇ ਨਾਲ ਸਮਝ ਬਣੀ, ਰਾਸ਼ਟਰੀ ਕਿਸਾਨ ਮਹਾਸੰਘ ਦੀਆਂ ਜਿੰਨੀਆਂ ਜਥੇਬੰਦੀਆਂ ਤੇ ਉੱਤਰੀ ਭਾਰਤ ਦੀਆਂ 18 ਜਥੇਬੰਦੀਆਂ ਨਾਲ ਜਿੰਨੀਆਂ ਵੀ ਜਥੇਬੰਦੀਆਂ, ਉਹ ਸਾਰੀਆਂ ਜਾ ਰਹੇ ਆ, ਜਿਹੜੇ ਲਗਭਗ 200 ਦੇ ਕਰੀਬ ਹੈ।
ਤੇ ਜੇਕਰ ਬੈਰੀਕੇਡਿੰਗ ਰਸਤੇ 'ਚ ਹੁੰਦੀ ਹੈ, ਅੱਗੇ ਲੰਘਣ ਨਹੀਂ ਦਿੱਤਾ ਜਾਂਦਾ, ਫਿਰ ਉੱਥੇ ਤਾਂ ਮੋਰਚਾ ਲਾਇਆ ਜਾਊਗਾ ਜਾਂ ਦਿੱਲੀ ਪਹੁੰਚੋਗੇ?
ਹਾਂ, ਜਿੱਥੇ ਜਿੱਥੇ ਰੋਕਣਗੇ ਫਿਰ ਪਹੁੰਚਾਂਗੇ ਤਾਂ ਦਿੱਲੀ ਕੋਈ 2 ਦਿਨ ਹੋਰ ਲੇਟ ਪਹੁੰਚ ਜਾਂਗੇ।